ਸਾਹਮਣੇ ਰੇਡ ਸੁਖਦੇਵ ਸਿੰਘ ਦੇ ਪੁੱਤਰ ਦੀ ਪੈ ਗਈ ਹੈ। ਦੁੱਲਾ ਸਿੰਘ ਕਹਿੰਦੇ ਮਾਣ ਕਰਦੇ ਆ ਤੇ ਦਾਦਾ ਜੀ, ਪਰ ਸਾਹਮਣੇ ਲੱਖਾ ਲੱਖਾ ਤੇ ਲੋਕੜ ਇੱਕੇ ਅੱਖਰ ਤੋਂ ਪੈਣ ਵਾਲੇ ਨਾਮ। ਇੱਧਰ ਦੋ ਕੁਸ਼ਤੀਆਂ ਵੀ ਹੋਣਗੀਆਂ, ਆਪਾਂ ਇਹਨਾਂ ਮੱਲਾਂ ਦਾ ਵੀ ਵੱਧ ਤੋਂ ਵੱਧ ਮਾਣ ਮਾਣ ਸਤਿਕਾਰ ਕਰਨਾ ਹੈ। ਹੁਣ ਦੋਨੇ ਟੀਮਾਂ ਗਰਾਊਂਡ ਵੱਲ ਵਧਦੀਆਂ ਆ ਰਹੀਆਂ ਹੈ। ਅੰਮ੍ਰਿਤਪਾਲ ਦੀ ਪੈਂਦੀ ਹੋਈ ਰੇਡ, ਨਾਲ ਬਾਬਾ ਦੇਸਾ ਸਿੰਘ ਜੀ, ਨਾਲ ਸਾਡੇ ਗਰਲਾਲ ਹੋਣੀ, ਡਾਕਟਰ ਬਿੱਲੇ ਹੋਣੀ, ਸਾਰੇ ਭਰਾ ਕਹਿੰਦੇ ਮਾਂ ਖੇਡ ਕਬੱਡੀ ਦੇ ਵੱਡੇ ਦੀਵਾਨੇ ਨਿਸ਼ਾਨ ਦੁਬਲੀ ਹੋਣੀ। ਪਰ ਸਾਹਮਣੇ ਅੰਮ੍ਰਿਤਪਾਲ ਜਸਪਾਲ ਸਿੰਘ ਨੇ ਕਹਿੰਦੇ ਅਗਲੀ ਕਬੱਡੀ ਪਾਈ ਹੋਈ ਹੈ। ਤਿੰਨ ਜਾਫੀ ਖੜੇ ਹੋਏ ਨੇ, ਇਹਨਾਂ ਬੱਚਿਆਂ ਦਾ ਵੀ ਵੱਧ ਤੋਂ ਵੱਧ ਮਾਣ ਸਤਿਕਾਰ ਕਰਿਓ। ਪਰ ਮਨਦੀਪ ਸਿੰਘ ਥੋੜਾ ਪਿਆਰ ਨਾਲ ਖੇਡਿਓ, ਸਤਿਕਾਰ ਨਾਲ ਖੇਡਿਓ। ਕੜਕੇ ਵਾਲਾ ਰਘਬੀਰ ਵੀ ਆਇਆ ਹੈ, ਐਨ ਕਹਿੰਦੇ ਨਾਲ ਸਖੀਰਿਆਂ ਵਾਲਾ ਰਾਜਵੀਰ ਸਿੰਘ ਰਾਜੂ ਆਇਆ ਹੋਇਆ ਏ। ਦੁਨੀਆ ਕਹਿੰਦੇ ਮਾਣ ਕਰਦੀ ਹੈ, ਬੱਚਾ ਬੱਚਾ ਫੈਨ ਹੈ ਰਘਬੀਰ ਹੋਣਾ ਦਾ, ਰਾਜੂ ਹੋਣਾ ਦਾ। ਤੇ ਜੰਡ ਵਾਲਾ ਹਰਵਿੰਦਰ ਵੀ ਆਇਆ ਹੋਇਆ ਏ, ਜਿਹਦੀ ਕਹਿੰਦੇ ਇੰਸਟਾ ਤੇ ਫੈਨ ਫੋਲੋ ਬਹੁਤ ਏ। ਪਰ ਫਿੱਡਾ ਡੱਕਣਾ ਕੋਈ ਮਜ਼ਾਕ ਥੋੜੀ ਆ, ਫਿੱਡਾ ਡੱਕਣਾ। ਸਾਹਮਣੇ ਕਹਿੰਦੇ ਕਟੋਰਿਆਂ ਵਾਲਾ ਰਾਜੂ ਵੀ ਆਇਆ ਹੋਇਆ ਏ। ਐਨ ਕਹਿੰਦੇ ਜਿੱਥੇ ਜਾਂਦਾ ਬੱਲੇ ਬੱਲੇ ਕਰਾਉਂਦਾ, ਪਰ ਟੱਚ ਡਬਲ। ਇਸ ਸਮੇਂ ਇਹ ਸੱਪ ਬਣਦੇ ਐ ਕਿ ਸ਼ੇਰ ਕਹਿੰਦੇ ਖੁਦ ਨੂੰ ਉਹ ਹੁੰਦੇ ਆ ਸਨੇਕ ਹੋਏ। ਕੱਪੜੇ ਤਾਂ ਸੋਹਣੇ ਸੀ ਪਰ ਬੰਦੇ ਉਹ ਫੇਕ ਹੋਏ। ਅੱਜ ਕੱਲ ਯਾਰੀਆਂ ਫੇਕ ਬਹੁਤ ਐ, ਅੱਜ ਕੱਲ ਸਰਕਾਰਾਂ ਵੀ ਫੇਕ ਐ ਕਿ ਬੱਤੀ ਲਾਲ ਜਦੋਂ ਲੰਘੇ ਸਾਡੇ ਮਾਰਦੀ ਐ ਡੰਡੇ। ਪੰਜ ਸਾਲਾਂ ਲਈ ਆਪੇ ਆਪਾਂ ਬੀਜ ਲੈਣੇ ਗੰਡੇ। ਹੈਰੀ ਸਭਰਾ ਪਿੰਡ ਵਾਲਾ, ਕਦੇ ਜੋਤਾ ਸਿੰਘ ਸਭਰਾ ਦੀ ਗੱਲ ਚੱਲੀ ਐ। ਐਨ ਕਹਿੰਦੇ ਦੁੱਬਲੀ ਕਹਿੰਦੇ ਗੁਰਭੇਜ ਹੋਣਾ ਦਾ, ਨਿਸ਼ਾਨ ਹੋਣਾ ਦਾ। ਭੀਮ ਨੇ ਕਹਿੰਦੇ ਨੰਗਲ ਮੀਰਾਂ ਦੇ ਕਬੱਡੀ ਕੱਪ ਤੋਂ ਸੋਨਾਲੀਕਾ ਟਰੈਕਟਰ ਜਿੱਤ ਕੇ ਮਾਝੇ ਦੀ ਧਰਤੀ ਨੂੰ ਵੱਡਾ ਮਾਣ। ਪਰ ਜ਼ਰੀਲਾ ਸ਼ੈਰੀ ਨਿੱਕੀ ਦਾ ਕਹਿੰਦੇ ਗਾਡਰ ਵੱਢਣ ਦਾ ਦਮ ਰੱਖਦੀ ਹੈ। ਅਮਰਤ ਤੇ ਜ਼ਰੀਲਾ ਦੀ ਟੱਕਰ ਹੋਈ ਹੈ। ਨਵੇਂ ਪਿੰਡੀਆ ਬਾਊ ਵੀ ਆਇਆ ਹੋਇਆ ਹੈ, ਚੰਬਲਾ ਵਾਲਾ ਕਾਲਾ ਤੇ ਨਾਲ ਕਹਿੰਦੇ ਸਰਦਾਰ ਭਾਗ ਸਿੰਘ ਪਹਿਲਵਾਨ ਦਾ ਪੁੱਤਰ। ਉਹ ਧਰਤੀ ਹੈ ਗੁਰਦੁਆਰਾ ਮੱਲਖਾੜਾ ਸਾਹਿਬ ਦੀ। ਐਨ ਕਹਿੰਦੇ ਖਡੂਰ ਸਾਹਿਬ ਵਾਲਾ ਗੁਰਜੰਟ, ਡੰਡੋਕਿਆਂ ਵਾਲਾ ਰਾਜੂ ਤੇ ਦੁਬਲੀ ਵਾਲਾ ਸੁੱਖ। ਐਨ ਕਹਿੰਦੇ ਚੋਟੀ ਚੋਟੀ ਦੇ ਮੱਲ ਆ ਰਹੇ ਆ। ਨਾਲ ਵੀਰ ਗੁਰਜੰਟ ਹੋਣੀ, ਨਾਲ ਦੋਨਾਂ ਟੀਮਾਂ ਦੇ ਕੋਚ ਆ ਜਾਣ, ਆਪਾਂ ਜਲਦੀ ਦੇ ਨਾਲ ਟਾਸ ਕਰਕੇ ਤੇ ਮੈਚ ਸ਼ੁਰੂ ਕਰਵਾ ਦੇਣਾ ਹੈ। ਗਿਆਨੀ ਨਰਵੈਲ ਸਿੰਘ ਜੀ ਨਾਲ ਵੀਰ ਬਿੱਲੇ ਹੋਣੀ, ਅਮਰਤ ਹੋਣੀ, ਸਾਰੇ ਭਰਾ। ਪਰ ਲੱਖਾ ਤੇ ਹੈਰੀ, ਲੱਖਾ ਤੇ ਹੈਰੀ ਮੁੰਡਿਆਂ ਨੇ ਕਹਿੰਦੇ ਪਹਿਲਾਂ ਲੱਤ ਫੜੀ, ਹੁਣ ਲੱਕ ਫੜਿਆ ਹੋਇਆ ਏ ਕਿ ਬਾਂਹ ਘੁੱਟ ਕੇ ਫੜ ਲਵੇ ਸੱਜਣਾ। ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ ਵਿਛੜ ਕੇ ਕਈ ਰੂਹਾਂ ਦੇ ਹਾਣੀ। ਆ ਭਰਾ ਆਇਆ ਹੈਂਡੀਕੈਪ।
ਇਹਦਾ ਸੁੱਖਾ ਭਰਾ ਸਾਡਾ ਆਇਆ ਹੋਇਆ ਏ, ਰੱਬ ਦੀ ਕਰੋਪੀ ਦਾ ਸ਼ਿੰਗਾਰ ਹੈ। ਪਰ ਸਾਹਮਣੇ ਜ਼ਰੀਲਾ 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 ਰੇਡਰੇ ਮਾਰਦਾ ਜਿਵੇਂ ਭਈਏ ਮਾਰਦੇ ਚੌਲਾਂ ਵਾਲਾ ਪਤੀਲਾ। ਓ ਜੀ ਓ ਜ਼ਰੀਲਿਆ, ਓ ਜੀ ਓ ਜ਼ਰੀਲਾ। ਇਹ ਕਹਿੰਦੇ ਜ਼ਰੀਲਾ ਸਭਰਾ ਪਿੰਡ ਵਾਲਾ। ਉਹ ਸਾਹਮਣੇ ਬਾਪੂ ਜੀ ਨਜ਼ਰੀ ਪਏ ਐ। ਆਪਾਂ ਇਹਨਾਂ ਦਾ ਵੀ ਮਾਣ ਸਤਿਕਾਰ ਕਰਨਾ ਹੈ। ਜਿੰਨੇ ਵੀ ਭਰਾ ਗੇਮਾਂ ਵਾਲੇ ਐ, ਇਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰਿਓ। ਦਸ, ਵੀਹ, ਸੌ, ਪੰਜਾਹ ਜਿੰਨੇ ਵੀ ਹੋ ਸਕਿਆ, ਇਹ ਗਰੀਬ ਹੈ, ਇਹਨਾਂ ਇਹਨਾਂ ਦੀ ਹੈਲਪ ਜ਼ਰੂਰ ਕਰਿਓ। ਸਾਡੇ ਦਿੱਤੇ ਹੋਏ ਦਾਨ ਦਸ, ਵੀਹ, ਸੌ, ਪੰਜਾਹ ਰੋਟੀ ਪੱਕਦੀ ਹੋ ਜੂਗੀ। ਜਿੰਨੇ ਵੀ ਗੇਮਾਂ ਵਾਲੇ ਵੀਰ, ਆਪਾਂ ਸਾਰਿਆਂ ਦਾ ਮਾਣ ਸਤਿਕਾਰ ਜ਼ਰੂਰ ਕਰਨਾ ਹੈ। ਗਿਆਨੀ ਕਰਮੈਲ ਸਿੰਘ ਜੀ, ਪਹਿਲੀ ਰੇਡ ਦੱਸ ਦਿਓ ਕਿਹੜੀ ਟੀਮ ਦੀ ਹੈ। ਸਰਜ ਦੁੱਬਲੀ ਵਾਲਾ ਆਇਆ ਹੋਇਆ ਏ। ਐਨ ਕਹਿੰਦੇ ਮੁੰਡਾ ਇੰਡੀਆ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਖੇਡਣ ਵਾਲਾ ਸਰਜ ਦੁੱਬਲੀ ਵਾਲਾ ਲੰਮੇ ਸਮੇਂ ਤੋਂ ਕਹਿੰਦੇ ਮਾਂ ਖੇਡ ਕਬੱਡੀ ਦੇ ਮੈਦਾਨਾਂ ਦੇ ਵਿੱਚ ਜੁੜਿਆ ਹੋਇਆ ਏ। ਜੋ ਸਾਡੇ ਬੰਦੀ ਸਿੰਘ ਰਿਹਾ ਏ, ਉਹਨਾਂ ਦਾ ਜਿਹੜਾ ਮੋਰਚਾ ਲੱਗਾ ਉਹਨਾਂ ਦੀ ਰਿਹਾਈ ਦੇ ਲਈ, ਉਹਦੇ ਵਿੱਚ ਵੀ ਸਾਰੇ ਵੀਰ ਵੱਧ ਤੋਂ ਵੱਧ ਯੋਗਦਾਨ ਪਾਇਓ। ਦੋ ਦਿਨ, ਚਾਰ ਦਿਨ, ਦਸ ਦਿਨ, ਵੀਹ ਦਿਨ, ਮਹੀਨਾ, ਦੋ ਮਹੀਨੇ, ਜਿੰਨਾ ਚਿਰ ਉਹ ਮੋਰ ਆਪਣੇ ਵੀਰਾਂ ਨੂੰ ਆਖਦੇ ਕਿ ਆਪਾਂ ਜਲਦੀ ਦੇ ਨਾਲ ਸਟੈਂਡ ਸੈੱਟ ਲਾ ਲਈਏ, ਕਿਉਂਕਿ ਆ ਵੀ ਮੈਚ ਹੁਣ ਸਿਰੇ ਦਾ ਹੋਵੇਗਾ। ਪਹਿਲਾਂ ਬੱਚਿਆਂ ਦਾ ਮੈਚ ਹੋਇਆ, ਪਹਿਲਾਂ ਬੱਚਿਆਂ ਦਾ ਮੈਚ ਹੋਇਆ, ਉਹਦੇ ਵਿੱਚ ਵੀ ਬੜੇ ਸੋਹਣੇ ਐਕਸ਼ਨ ਵੱਜੇ ਐ। ਗੇਮਾਂ ਵਾਲੇ ਭਰਾਵਾਂ ਦਾ ਜ਼ਰੂਰ ਮਾਣ ਸਤਿਕਾਰ ਕਰਿਓ। ਕੋਈ ਆਸਾ ਲੈ ਕੇ ਹੀ ਕਿਸੇ ਦੇ ਦਰ ਜਾਂਦਾ, ਉਹ ਕੱਲਾ ਰਹਿ ਜਾਂਦਾ। ਜੋ ਆਕੜ ਕਰ ਜਾਂਦਾ, ਇੱਥੇ ਕਿਸੇ ਦਾ ਰੁਕਦਾ ਨਹੀਂ, ਕੰਮ ਸਭ ਦਾ ਸਰ ਜਾਂਦਾ। ਸਰਦਾਰ ਦਲਜੀਤ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਪੰਜਾਬੀ ਬੋਲਾਂ ਦਾ ਵੱਡਾ ਮਾਣ ਕੀਤਾ ਗਿਆ। ਜਿੰਨੇ ਵੀ ਉਹਨਾਂ ਦੇ ਨਾਲ ਉਹਨਾਂ ਦੇ ਯਾਰ ਬੇਲੀ ਆਏ ਐ, ਉਹਨਾਂ ਸਾਰਿਆਂ ਨੂੰ ਜਿਉਂ ਆਇਆਂ ਹੈ। ਤੁਸੀਂ ਸਾਰੇ ਬੜੇ ਸਤਿਕਾਰਯੋਗ ਹੋ। ਖੁਸ਼ੀ ਆਪਾਂ ਜਲਦੀ ਦੇ ਨਾਲ ਚੈਨ ਸੈੱਟ ਲਾ ਲਈਏ। ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਪੰਜਾਬੀ ਬੋਲਾਂ ਦਾ ਵੱਡਾ ਮਾਣ ਹੈ। ਭੀਮ ਦੁੱਬਲੀ ਵਾਲਾ, ਉਹ ਵੀ ਸਾਡੇ ਕਮੇਟੀ ਵਾਲੇ ਵੀਰਾਂ ਨੇ ਦੱਸਿਆ ਕਿ ਉਹ ਵੀ ਮਾਂ ਖੇਡ ਕਬੱਡੀ ਦਾ ਮਹਾਨ ਖਿਡਾਰੀ ਆਇਆ ਹੋਇਆ ਹੈ। ਵੱਡੇ ਮੈਚ ਦੀ ਪਹਿਲੀ ਕਬੱਡੀ ਪੈਣ ਲੱਗੀ ਹੈ। ਜਿਗਰਾ ਇੱਥੇ ਆਪਾਂ ਦੌੜ ਕੇ ਆ ਗਏ ਨੌਜਵਾਨਾਂ ਗਰਾਊਂਡ ਦੇ ਵਿੱਚ। ਸੰਗਤ ਪਿਆਰ ਕਰਦੀ ਹੈ, ਦੁਨੀਆ ਪਿਆਰ ਕਰਦੀ ਹੈ। ਸਰਦਾਰ ਗੁਰਮੀਤ ਸਿੰਘ ਦੇ ਪੁੱਤਰ ਨੂੰ ਜੈਕਾਰੇ ਦੇ ਨਾਲ ਸ਼ੁਰੂਆਤ।
ਬੋਲੇ ਸੋਹਣਿਹਾਲ। ਕੁਲਵਿੰਦਰ ਸਿੰਘ ਜੀ, ਇੱਧਰ ਦੇਖ ਲਓ, ਐਨ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ। ਸਾਹਮਣੇ ਚਾਰ ਜਾਫੀ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ ਤੇ ਆਹ ਮੁੰਡਾ ਕਹਿੰਦੇ ਕਬੱਡੀ ਦੇ ਵਿੱਚ ਲੰਮੇ ਸਮੇਂ ਤੋਂ ਮਾਂ ਖੇਡ ਕਬੱਡੀ ਦੇ ਮੈਦਾਨਾਂ ਦਾ ਸ਼ਿੰਗਾਰ ਬਣਿਆ ਹੈ। ਇਹਦਾ ਸੰਧੂਆਂ ਦਾ ਮੁੰਡਾ ਰਘਬੀਰ ਸਿੰਘ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਇਹ ਵੀ ਲੰਮੇ ਸਮੇਂ ਤੋਂ ਮਾਂ ਖੇਡ ਕਬੱਡੀ ਦੇ ਮੈਦਾਨਾਂ ਦੇ ਵਿੱਚ ਜੁੜਿਆ ਹੋਇਆ ਹੈ। ਕਈ ਵਾਰ ਕਹਿੰਦੇ ਸੱਟਾਂ ਪਿੱਟਾਂ ਲੱਗੀਆਂ, ਪਰ ਨੌਜਵਾਨ ਨੇ ਹਿੰਮਤ ਨਹੀਂ ਹਾਰੀ। ਐਨ ਕਹਿੰਦੇ ਸ਼ੇਰ ਦੇ ਨੇ, ਇਹ ਬੱਬਰ ਸ਼ੇਰ ਹੈ। ਜੇ ਬੱਬਰ ਸ਼ੇਰ ਹੈ ਤੇ ਗੁਰਜੰਟ ਕਹਿੰਦਾ ਮੈਂ ਸਵਾ ਸ਼ੇਰ ਹੈ। ਕਿਉਂ ਨਿਸ਼ਾਨ ਭਲਵਾਨ ਜੀ? ਗੁਰਜੰਟ ਕਹਿੰਦਾ ਮੈਂ ਸਵਾ ਸ਼ੇਰ ਹੈ। ਇੱਧਰ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਨਵੇਂ ਪਿੰਡੀਆਂ ਬਾਹੂ ਇਸ ਸਮੇਂ ਕਹਿੰਦੇ ਧਰਤੀ ਮਾਂ ਨੂੰ ਟੇਕਿਆ ਹੋਇਆ ਮੱਥਾ। ਭੀਮ ਨੂੰ ਦੁਨੀਆ ਬਾਹਲਾ ਪਿਆਰ ਕਰਦੀ ਹੈ। ਭੀਮ ਨੌਜਵਾਨਾਂ ਆਪਾਂ ਜ਼ਰੂਰ ਗਰਾਊਂਡ ਦੇ ਵਿੱਚ ਸੰਤਾਂ ਦੇ ਦਰਸ਼ਨ ਦਿਦਾਰੇ ਕਰੀਏ। ਨਵੇਂ ਪਿੰਡੀਆ ਬਾਹੂ ਦੀ ਪੈਂਦੀ ਹੋਈ ਕਬੱਡੀ। ਇਸ ਸਮੇਂ ਕਹਿੰਦੇ ਬਾਹੂ ਨੇ ਝੋਕੇ ਪਾਈ ਹੋਈ ਹੈ ਕਬੱਡੀ। ਦੋ ਮੁੰਡੇ ਕਹਿੰਦੇ ਖਾਰੇ ਦੇ ਹੈ, ਇੱਕ ਹਰੀਆ ਤੇ ਇੱਕ ਸੁੱਖਾ, ਇੱਕ ਗਵਾਂਢ ਪਿੰਡੀਆ ਹੈ ਤੇ ਆਹ ਮੁੰਡਾ ਖਾਰੇ ਵਾਲਾ ਹੈ। ਕਾਲੇ ਸੰਧੂ ਹੋਣੀ ਮਾਣ ਕਰਦੇ ਐ, ਜਿਹਨੇ ਕਹਿੰਦੇ ਬਾਹੂ ਨੂੰ ਲਾ ਰੱਖਾ, ਬੱਲੇ ਬੱਲੇ ਕਰਾਤੀ ਹੈ। ਗੁਰਜਿੰਦਰ ਸਿੰਘ ਇਸ ਸਮੇਂ ਕਬੱਡੀ ਪਾ ਰਿਹਾ ਹੈ ਤੇ ਖੜੇ ਮਾਰਨ ਥਾਪੀਆਂ ਬਈ ਟੋਚੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨਾ ਖਾਲੀ, ਉਹ ਵੈਲੀ ਨਸ ਤੁਰਿਆ ਜੀਤੇ ਮੋੜ ਦਾ ਪੰਗਾ ਪਾ ਕੇ, ਪਰ ਆਹ ਕਬੱਡੀ ਦਾ ਖੁੰਖਾਰ ਜਾਫੀ ਐ ਤੇ ਖੜ ਖੜ ਵੇਂਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰਾਂ ਰੋਕਣੇ ਤੂਫਾਨ ਜੱਟ ਨੂੰ।
ਆਪਣਾ ਮੇਂਗਣਾ ਚ ਮੇਂਗਣਾ ਦਾ
ਨਾਲ ਹਰਮਨ ਤੇ ਨਾਲ ਜੋਬਨ ਕੈਨੇਡਾ ਵਾਲੇ ਤੇ ਨਾਲ ਜਰਮਨ ਸਿੰਘ ਜੀ ਫੌਜੀ ਸਾਹਿਬ ਹੁਣ ਤੇ ਵਪਾਰੀ ਬਣ ਗਏ, ਉਹਨਾਂ ਵੱਲੋਂ ਵੱਡਾ ਮਾਣ ਹੈ। ਤਾਂ ਇਸ ਸਮੇਂ ਕਹਿੰਦੇ ਨਵੇਂ ਪਿੰਡੀਆ ਛੱਬਾ ਕਬੱਡੀ ਪਾ ਰਿਹਾ ਹੈ। ਛੱਬੇ ਦੀ ਪੈਂਦੀ ਹੋਈ ਕਬੱਡੀ ਮੇਜਰ ਲੀਗਾਂ ਦੇ ਕੱਪਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਵਾਉਣ। ਇਸ ਸਮੇਂ ਕਹਿੰਦੇ ਮੇਜਰ ਲੀਗ ਦੇ ਕੱਪਾਂ ਵਿੱਚ ਵੀ ਨੌਜਵਾਨ ਨੇ ਬੱਲੇ ਬੱਲੇ ਕਰਾਈ ਹੈ। ਇਸ ਸਮੇਂ ਰਾਜੂ ਤੇ ਸੋਨੂ ਕਹਿੰਦੇ ਦੋ ਭਰਾ ਖੇਡਦੇ ਹੈ, ਸੋਨਾ ਤੇ ਰਾਜੂ। ਇੱਕ ਕਹਿੰਦੇ ਗੁਰਜੰਟ ਹੋਇਆ ਜੰਡੋਕੇ ਵਾਲਾ ਤੇ ਤੇ- ਤਿੰਨੇ ਭਰਾ ਕਹਿੰਦੇ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਹੈ। ਪਰ ਗੁਰਭੇਜ ਵੀ ਕਹਿੰਦੇ ਚੋਟੀ ਚੋਟੀ ਦੇ ਰੇਡਰਾਂ ਨੂੰ ਜੱਫੇ ਲਾਉਂਦਾ ਹੈ। ਹਰਵਿੰਦਰ ਸਿੰਘ ਹੈ, ਗਿੱਲ ਬਹੁਤ ਹੈ, ਬਲਵਿੰਦਰ ਸਿੰਘ ਫਾਦਰ ਦਾ ਨਾਮ। ਕਲੀ ਵਿੱਚ ਹੀ ਸਿੰਘਾਂ ਦੇ ਉੱਪਰ ਜ਼ਰੂਰ ਪਾ ਦਿਓ, ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਹੈ। ਅਮਰਤ ਹੋਣੀ, ਬਿੱਲੇ ਹੋਣੀ, ਰਵੀ ਹੋਣੀ, ਸੇਵਕ ਹੋਣੀ ਭਰਾ ਏ, ਪਰ ਮੈਨੂੰ ਲੱਗਦਾ ਖਾਰੇ ਵਾਲਾ ਕਹਿਰ ਕਰੀ ਆਉਂਦਾ, ਇਹ ਬਾਹਲੇ ਐਕਸ਼ਨ ਮਾਰਦਾ, ਬਾਹਲੇ ਐਕਸ਼ਨ ਮਾਰਦਾ। ਐਨ ਕਹਿੰਦੇ ਨੌਜਵਾਨ ਨੇ ਛੱਡਿਆ ਵੀ ਕੁਝ ਨਹੀਂ ਤੇ ਫੜਿਆ ਵੀ ਕੁਝ ਨਹੀਂ, ਪਰ ਹਰਵਿੰਦਰ ਵੀ ਬਾਹਲਾ ਤੇ ਬਾਹਲਾ ਵਿਅਕਤੀ ਹੈ ਜੱਟ ਪਿੰਡ ਵਾਲਾ। ਮੁੰਡਾ ਫਿਰੋਜ਼ਪੁਰ ਤੋਂ ਚੱਲ ਕੇ ਆਇਆ ਹੈ, ਜਿਹੜੇ ਜਿਹਦੇ ਗਿਆਨੀ ਕੁਲਵਿੰਦਰ ਸਿੰਘ ਜੀ ਇਸ ਸਮੇਂ ਕਹਿੰਦੇ ਸਿੱਖ ਰਾਜ ਦੇ ਆਖਰੀ ਕੰਮ ਬਾਬਾ ਸ਼ਹੀਦ ਸ਼ਾਮ ਸਿੰਘ ਦੀ ਅਟਾਰੀ ਵਾਲਿਆਂ ਨੇ ਵੱਡਾ ਜੰਗ ਕੀਤਾ, ਪਰ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਦੁਗਲੀ ਵਾਲਿਆ, ਪਿਆਰ ਨਾਲ, ਸੱਟ ਪਿੱਟ ਤੋਂ ਬਚਾ ਰੱਖ ਕੇ ਪਿਆਰ ਦੇ ਨਾਲ ਉੱਠ ਰਾਜੂ ਸਿਆ ਨੌਜਵਾਨਾ, ਹਿੰਮਤ ਕਰ, ਇਹ ਖੇਡ ਸੱਟਾਂ ਦੀ ਹੈ, ਇਹ ਖੇਡ ਸਾਡੇ ਗੁਰੂਆਂ ਦੀ ਹੈ।
ਲੱਕੜ ਦੇ ਪਾਣਾ ਜੱਟ ਖਾਈ ਜਾਂਦੇ ਨੇ। ਲੈ ਉਹ ਉਹਨੇ ਨਹੀਂ ਵੇਖ ਲਾ ਟਰਾਇਆ। ਥੱਲੇ ਲੱਗਾ ਇੱਕ ਉਹ ਤਾਂ ਥੱਲੇ ਲੱਗਾ ਹੀ। ਇਹ ਨਾ ਨਾ ਹੁੰਦਾ ਅਗਲੇ ਚਾਰ ਸੌ ਵਾਲਾ ਤੇ ਮੈਂ ਸਿੱਧੂ ਹੋ ਜਾਣਾ ਫਿਰ।
ਵੀਰ ਦੁਗਣੀ ਤੇ ਸੇਦੋ ਕੋਈ ਬਹੁਤੀ ਦੂਰ ਨਹੀਂ। ਰਘਬੀਰ ਸਿੰਘ ਮੋਟਰਸਾਈਕਲਾਂ ਦੇ ਨਾਲ ਮਾਨਿਆ ਸਨਮਾਨਿਆ ਹੋਇਆ, ਕੈਂਠਿਆਂ ਦਾ ਜੇਤੂ ਕਬੱਡੀ ਪਾ ਰਿਹਾ ਏ ਤੇ ਕਈ ਕੱਪਾਂ ਦਾ ਬੈਸਟ ਰੇਡਰ ਵੀ ਬਣਿਆ ਹੋਇਆ ਹੈ।
ਮੈਂ ਕਿਹਾ ਇਹ ਡਾਂਸ ਵਾਲਾ ਨਾ ਵੇਚਣ ਦਾ, ਇਹਨਾਂ ਸਿੱਧਾ ਚੱਲਣਾ।
ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਦਾ ਵੱਡਾ ਮਾਣ ਕੀਤਾ ਗਿਆ ਵੀਰ ਬੱਬੂ ਹੋਣਾ ਵੱਲੋਂ, ਬਾਬਾ ਹਰਜੀਤ ਸਿੰਘ ਹੋਣਾ ਵੱਲੋਂ।
ਇਹ ਤੇ ਸਾਰੇ ਵੇਲੇ ਕਿਲੋ ਨਹੀਂ ਮਿਲਦੀ ਜਾਂਦਾ। ਹੈਗਾ ਨਹੀਂ ਭਲਾ ਇਹ ਆਂਡੀਆਂ ਨੇ ਬਾਏ
ਔਰ ਸਾਹਮਣੇ ਨਵੇਂ ਪਿੰਡਿਆ ਬਾਬੂ ਤੇ ਚੰਬਲਾ ਵਾਲਾ ਗੁਰਜੰਟ ਸਿਆ, ਇੱਕ ਆਮ ਦੇ ਅੱਗੇ ਹੋਰ ਹੋ ਜਾਣਾ, ਫਿਰ ਸਵਾਦ ਆਊਗਾ। ਐਨ ਕਹਿੰਦੇ ਦੁਨੀਆ ਨੇ ਜੀਭ ਦੰਦਾਂ ਥੱਲੇ ਰੱਖੀ ਹੋਈ ਹੈ। ਬੇਸ਼ੱਕ ਗਿਆਨੀ ਜੀ ਮੈਚ ਥੋੜਾ ਲੇਟ ਹੋਇਆ, ਪਰ ਜਿੰਨੇ ਮੈਚ ਹੋਏ, ਜਿੰਨਾ ਲੇਟ ਹੋਇਆ, ਉਹਨਾਂ ਕਹਿੰਦੇ ਲੁੱਕ ਕੱਢਦੀ ਹੈ।
ਆਹ ਗੁੱਟ ਨਹੀਂ ਨਿਕਲਿਆ, ਲੱਤਾਂ ਜੁੜ ਜਾਣਗੀਆਂ।
ਖੁੰਡੇ ਪੁਰਾਣਾ ਕਿਵੇਂ ਦੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ।
ਮੈਂ ਕਿਹਾ ਇਹ
ਨਾਲ ਕਵਲਜੀਤ ਸਿੰਘ ਦੀ ਮੈਂਬਰ ਹੋਣੀ ਤੇ ਸਰਪੰਚ ਦਲਜੀਤ ਸਿੰਘ ਹੋਣੀ, ਸਾਰੇ ਭਰਾ ਕਹਿੰਦੇ ਰਲ ਮਿਲ ਕੇ ਮਾਂ ਖੇਡ ਕਬੱਡੀ ਦੇ ਸ਼ੋਅ ਮੈਚ ਦਾ ਆਨੰਦ ਮਾਣ ਰਹੇ ਹੈ। ਪਰ ਸਾਹਮਣੇ ਮਾਣੇ ਕਿਆਂ ਵਾਲਾ ਤੇ ਇਸ ਸਮੇਂ ਨਵੇਂ ਪਿੰਡੀਆ ਮਾਣੇ ਕਹਿੰਦੇ ਨਵੇਂ ਪਿੰਡ ਦੀ ਟੱਕਰ ਹੈ। ਅੱਜ ਮਾਝੇ ਦੇ ਵਿੱਚ ਮੇਲਾ ਤੇ ਮੁੰਡੇ ਮਾਝੇ ਵਾਲੇ ਕਹਿੰਦੇ ਆਪਸ ਦੇ ਵਿੱਚ ਖੇਡਦੇ ਐ, ਦੁਨੀਆ ਪਿਆਰ ਕਰਦੀ ਐ।
ਆਹ ਮੁੰਡੇ ਦੇ ਲੱਕ ਸੱਟ ਲੱਗ ਗਈ, ਉਹ ਦਾ ਉਹ ਮਾਣੇ ਵਾਲਾ ਮੁੰਡਾ ਏ, ਇਹਦੇ ਪਿੰਡ ਮੇਲਾ ਸੀ, ਇਹਨੂੰ ਫਿਰ ਵੀ ਟਰਾਫੀ ਮਿਲੀ, ਉਹ ਲੱਕ ਲੱਗੇ ਸੱਟ।
ਮੇਲਾ ਕਹਿੰਦੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸ਼ਾਂਤਮਈ ਰਹਿ ਕੇ ਕਹਿੰਦੇ ਸੰਗਤਾਂ ਨੂੰ ਤਾਰਿਆ ਹੈ।
ਲੈ ਵੀ ਮੁੰਡਾ ਕਹਿੰਦਾ ਬੁਲਾ ਇਹ ਜਿਸ ਤਰ੍ਹਾਂ ਉਹ ਨਹੀਂ ਲੱਡੂ ਉਹਦਾ ਨਾਂ ਹੈ ਉਹਦਾ ਪ੍ਰੀਤ, ਉਹੀ ਗੱਲ ਆ ਨੇ ਦੂਜਾ ਪ੍ਰੀਤ,
ਜੇ ਕਿਤੇ ਫੁੱਲ ਟੁੱਟ ਗਿਆ ਤੇ ਤਾਂ ਵੀ ਕਹਿੰਦੇ ਗੁਰੂ ਸਾਹਿਬ ਜੀ ਨੂੰ ਬੜਾ ਦੁੱਖ ਲੱਗਾ, ਕਿਉਂਕਿ ਗੁਰੂ ਸਾਹਿਬ ਨੂੰ ਬੜਾ ਦੁੱਖ ਲੱਗਾ। ਪਰ ਸਾਹਮਣੇ ਗੁਰਜੰਟ ਸਿੰਘ ਖਡੂਰ ਸਾਹਿਬ ਵਾਲਾ, ਜਿੱਥੋਂ ਖੇਡਾਂ ਸ਼ੁਰੂ ਹੋਈਆਂ ਤੇ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਬੱਡੀ ਖੇਡੀ ਜਾਂਦੀ ਹੈ, ਕੁਸ਼ਤੀ ਖੇਡੀ ਜਾਂਦੀ ਹੈ, ਉਹ ਗੁਰਦੁਆਰਾ ਸੁਸ਼ੋਭਿਤ ਹੈ, ਗੁਰਦੁਆਰਾ ਮੱਲਖਾਨਾ ਸਾਹਿਬ।
ਯਾਰ ਉਹ ਦੂਜਾ ਪ੍ਰੀਤ ਆ।
ਨਾਲ ਹਰਵੈਲ ਸਿੰਘ ਜੀ ਫੌਜੀ ਸਾਹਿਬ ਹੁਣ ਤੇ ਵਪਾਰੀ ਬਣ ਗਏ ਹੈ। ਫੌਜ ਦੇ ਵਿੱਚ ਵੀ ਬਹੁਤ ਪੈਸਾ ਤੇ ਵਪਾਰ ਦੇ ਵਿੱਚ ਵੀ ਬਹੁਤ ਪੈਸਾ ਹੈ, ਕਿਉਂਕਿ ਸਾਹਮਣੇ ਸਾਹਮਣੇ ਮੈਨੂੰ ਲੱਗਦਾ ਸੈਦੋ ਵਾਲਾ ਇਹ ਕਹਿੰਦੇ ਕਰਮਜੀਤ ਸਿੰਘ ਖੁਸ਼ੀ, ਸਰਦਾਰ ਬਲਜੀਤ ਸਿੰਘ ਪੰਜਾਬ ਪੁਲਿਸ ਵਾਲੇ ਦਾ ਮੁੰਡਾ, ਜਿਹਨੇ ਲਾਜਪਾ ਬੱਲੇ ਬੱਲੇ ਕਰਾਤੀ ਹੈ।
ਹਾਂ, ਨਹੀਂ ਵਪਾਰੀ ਵੀ ਹੈ।
ਇਸ ਸਮੇਂ ਕਹਿੰਦੇ ਰਾਜੂ ਕਬੱਡੀ ਪਾ ਰਿਹਾ ਹੈ। ਇੱਥੋਂ ਪਤਾ ਲੱਗਦਾ ਹੈ ਕਿ ਮੁੰਡੇ ਨੇ ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕਰਕੇ ਸਰੀਰ ਸਾਂਭਿਆ ਹੋਇਆ ਨੌਜਵਾਨ ਨੇ।
ਨਾਲ ਨਾਲ ਯਾਰ ਭੀੜਾ ਕਰ ਜੀ, ਸਾਰਾ ਪਿੰਡ ਹੀ ਪੈ ਗਿਆ ਜੀ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਨੌਜਵਾਨ ਸਾਰਜ ਸਿੰਘ ਤਿਆਰ ਬਰ ਤਿਆਰ ਹੈ।
ਇਹਦਾ ਆਂਦਾ ਕਿ ਸਿਹਤ ਬੜੀ ਹੁੰਦੀ ਆ।
ਸਾਰਜ ਦੀ ਪੈਂਦੀ ਹੋਈ ਕਬੱਡੀ। ਇਹ ਕਹਿੰਦੇ ਆਸਟ੍ਰੇਲੀਆ ਵਾਲੇ ਭਰਾਵਾਂ ਦਾ ਚਹੇਤਾ ਇਸ ਸਮੇਂ ਕਬੱਡੀ ਪਾ ਰਿਹਾ ਹੈ।
ਉਹ ਚੰਗੇ ਝੜ ਲੱਗਾ
ਇੰਦਰਦੇਵ ਹੋਣੀ ਮਾਣ ਕਰਦੇ ਐ। ਸਾਰਜ ਸਿਆਂ, ਇੰਦਰਦੇਵ ਆਸਟ੍ਰੇਲੀਆ ਦੇ ਵਿੱਚ ਰਹਿੰਦਾ, ਪਰ ਸਾਹਮਣੇ ਨੰਬਰ
ਉਸ ਤੋਂ ਘੱਟ
ਜਾਫੀਆਂ ਦਾ, ਨੰਬਰ ਜਾਫੀਆਂ ਦਾ।
ਉਹ ਇਹਦੇ
ਤੇ ਕਿਹੜਾ ਉਹ ਦੇਸ਼ ਝੂਲੇ ਨਹੀਂ ਨਿਸ਼ਾਨ ਦਿੱਤੇ, ਡਾਲਰਾਂ 'ਚ ਹੱਥ ਧਿਆਨ ਪਰ ਪਿੰਡ ਪਿੱਛੇ।
ਮੈਂ ਤਾਂ ਪਾਲਾ ਬੜਾ
ਗਦਰ ਦੇ ਮੋਰਚੇ ਤਾਂ ਸਾਡਿਆਂ ਬਲੱਡਾਂ ਵਿੱਚ ਕਸ਼ਨ ਸਿਓ ਗੜ ਗੱਜ ਜਾਣੇ ਜਿੱਥੇ ਡਿੱਠੇ।
ਅਸੀਂ ਚਲੇ ਗਏ ਦਵਾਈ ਪਾਉਣ। ਭਾਈ ਕਾਲੀ ਪਰੇ ਦਵਾਈ ਪਾਉਣ ਜਾਣੀ ਉਹਨਾਂ ਵਿਚਾਰੇ
ਐਨ ਕਹਿੰਦੇ ਸਾਡੇ ਉਹ ਵੱਡ ਵਡੇਰੇ ਹੋਏ ਐ ਜਿਨ੍ਹਾਂ ਨੇ ਸ਼ੇਰ ਦੇ ਜਵਾੜੇ ਪਾੜਤੇ, ਜਿਨ੍ਹਾਂ ਨੇ ਕੱਲਿਆਂ ਨੇ ਦਸ ਲੱਖ ਦਸ ਲੱਖ ਦੇ ਨਾਲ ਕਹਿੰਦੇ ਟਾਕਰਾ ਕੀਤਾ ਹੈ।
ਉਹਨੇ ਰੋਈ ਉਹਨੇ ਖਾਧੀ, ਉਹ ਕੁੜੀ ਆਇਆ ਉਹਦੇ ਨਾਲ ਉਹਦੇ ਨਾਲ ਤੈਨੂੰ ਪਤਾ ਨਹੀਂ ਰੋਈ ਜਾ
ਇਹ ਨੰਬਰ ਕਿਹਦੇ ਹੱਕ ਦੇ ਵਿੱਚ ਹੈ?
ਉਹ ਕਰਦੀ ਉਹਨੇ ਕਹਿਣਾ ਪਰ ਬਰਦਾਸ਼ਤ ਅਸੀਂ ਨੱਪ ਕੇ ਤੁਰਾ ਲੈ ਗਏ ਪਰੇ।
ਨੰਬਰ ਕਹਿੰਦੇ ਗੁਰਜੰਟ ਸਿੰਘ ਨੇ ਆਪਣੀ ਟੀਮ ਦੇ।
ਉਹਦੇ ਨਾ ਫਿਰ ਪਰੇ ਨੂੰ ਚੜੇ ਤੇ ਨਾ ਆਏ ਨੂੰ ਚੜੇ। ਆਏ ਜਾਂਦੀ ਕਿ ਉਹ ਕੁੜੀ ਹਲੀ ਜਾਂਦੀ ਐਂਦੀ ਉਹ ਕਹਿੰਦਾ ਬਾਈ ਰੋਈ ਜਿਹੜੀ ਘਾਹ ਤੇ ਉੱਤੋਂ
ਜਿੰਨੇ ਬੱਚੇ ਇਸ ਨਗਰ ਦੇ ਵਿਦੇਸ਼ ਵਿੱਚ ਰਹਿੰਦੇ ਆ, ਗਿਆਨੀ ਰਿਸ਼ਪਾਲ ਸਿੰਘ ਜੀ ਕਮਿਸ਼ਨਰ ਉਹਨਾਂ ਵੱਲੋਂ ਸਾਰਿਆਂ ਦੀ ਲੰਬੀ ਆਰਜ਼ੂ ਵਾਸਤੇ ਪੰਜਾਬੀ ਬੋਲਣ ਦਾ ਵੱਡਾ ਮਾਣ ਕੀਤਾ ਗਿਆ ਹੈ।
ਫੁੱਟ ਖੁੱਲੀ ਆ
ਕੋਈ ਫਤਿਹਪੁਰੀਆ ਕਹਿੰਦਾ, ਕੋਈ ਨਵੇਂ ਪਿੰਡੀਆ ਕਹਿੰਦਾ, ਪਰ ਸਾਹਮਣੇ ਮੈਨੂੰ ਲੱਗਦਾ ਗੁਰਦੇਵ ਹੋਣੀ ਆਏ ਹੋਏ ਐ, ਭੀਮ ਹੋਣੀ ਆਏ ਹੋਏ ਐ।
ਨਵੀਂ ਫੁੱਟ
ਘਾਟ ਤੇ ਰੜਕਦੀ ਐ, ਪਰ ਜਦੋਂ ਇਹ ਖੇਡ ਖੇਡ ਸੱਟਾਂ ਪਿੱਟਾਂ ਵਾਲੀ ਐ, ਅਰਦਾਸ ਕਰਕੇ ਆਇਆ ਕਰੋ ਕਿ ਸਾਡੀ ਅੱਖਾਂ ਸਾਹਮਣੇ ਕਿਸੇ ਪਲੇਅਰ ਤੇ ਸੱਟ ਪੇਟ ਨਾ ਲੱਗੇ।
ਆਹੋ ਖਾਰ ਹੀ ਪੂਰੀ ਹੋਣੀ ਅਸੀਂ ਫੁੱਟ ਖੁੱਲੀ ਤੋਂ ਨਾ ਰੌਲਾ ਉਹਦੇ ਪਾਣੀ ਪਾ ਕੇ ਕੁੱਤਾ ਨਾ ਵੜੇ ਉੱਤੇ ਕੁੜੀ ਅੱਗੇ ਬੜਾ ਆਇਆ।
ਇਹ ਇਸੇ ਤਰ੍ਹਾਂ ਹੱਸਦੇ ਵਸਦੇ ਰਹਿਣ, ਹੱਸਦੇ ਵਸਦੇ ਆਪਣੇ ਘਰਾਂ ਨੂੰ ਵਾਪਸ ਜਾਣ, ਕਿਉਂਕਿ ਨੰਗੇ ਪੈਰੀ ਤੇ ਨੰਗੇ ਪਿੰਡੇ ਖੇਡਣਾ ਬੜੀ ਮੁਸ਼ਕਲ ਗੱਲ ਹੈ।
ਉਹ ਵੱਡੀ ਨਹੀਂ ਜਮਾਂ ਪਾਣੀ ਪਾਇਆ ਫੁੱਟ ਚ, ਪਾਣੀ ਦੇ ਉੱਤੇ ਖੜੋ ਗਿਆ। ਉਹ ਕੁੜੀ ਇੱਥੋਂ ਲੈ ਕੇ ਚੌਕੀ ਦੂਰ ਪੰਦਰਾਂ ਫੁੱਟ ਦਾ ਸਾਲੇ ਚ ਫੁੱਟ ਇੰਨੀ ਕੁੜੀ ਦੀ ਫੁੱਟ ਤੇ ਉੱਤੇ ਕੁੱਤਾ ਭੌਂਕਿਆ ਜਾ ਕੇ ਬੋਲਿਆ ਤੇ
ਪਰ ਦੁੱਗਲੀ ਵਾਲਾ ਨੌਜਵਾਨ ਲਾਜਫਾ ਬੱਲੇ ਬੱਲੇ ਕਰਾ ਦੇ। ਮੋਹਨ ਸਿੰਘ ਨੇ ਕਹਿੰਦੇ ਲਾਜਫਾ ਬੱਲੇ ਬੱਲੇ ਕਰਾਤੀ ਹੈ।
ਉਹ ਐਂ ਚੜ ਕੇ ਇੰਨੀ ਫੁੱਟ ਤਾਂ ਨੂੰ ਫੁੱਟ ਕੇ ਨਾ ਆ ਤਾਂ ਉੱਤੇ ਬਣਾਈ ਆਏ ਹੋ ਉੱਤੇ ਸੰਗੀ ਉਹਨੇ ਛੱਡੀ ਨੀ ਮਾਤਾ ਨੇ ਨੀ।
ਵੀਰ ਗੁਰਜੰਟ ਹੋਣੀ ਨਾਲ ਕਹਿੰਦੇ ਗਿਆਨੀ ਨਰਵੈਲ ਸਿੰਘ ਹੋਣੀ ਬਈ ਕੋਚੀ ਅੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨ ਨਾ ਖਾਲੀ, ਪਰ ਰਾਜੂ ਭੱਜ ਤੁਰਿਆ ਗੁਰਜੰਟ ਸਿੰਘ ਨੂੰ ਹੱਥ ਲਾ ਕੇ ਸਿੰਘ ਫਸ ਗਏ ਕੁੜੀਆਂ ਦੇ।
ਇਹ ਬੋਲਦਾ ਨਹੀਂਗਾ, ਤਾਂ ਫੁੱਟ ਚ ਵੜਦਾ ਏ। ਹੁਣ ਚੁੱਪ, ਹੁਣ ਚਿੱਟਾ ਬੋਲਦਾ ਏ।
ਮਿੱਤਰੋ ਬਹਿ ਜਾਓ ਗੋਡੀ ਲਾ ਕੇ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜਾ ਜੱਫਾ ਕੋਈ ਟਕਾ ਕੇ।
ਨਾਲੇ ਤਾਂ ਦਾ ਇਹਨੇ ਕਿੰਨੇ ਲੱਗਦਾ ਮੈਂ ਕਿੰਨੇ
ਤਰਸੇਮ ਦੀ ਸਾਊਂਡ ਤੇ ਗੋਪੀ ਕਹਿੰਦੇ ਵੱਡਾ ਬਾਈ ਆਪਰੇਟਰ ਹੈ ਗਿਆਨੀ ਕੁਲਵਿੰਦਰ ਸਿੰਘ ਜੀ।
ਉਹ ਬੋਲਦਾ ਨਹੀਂ, ਭਜਾ ਕੇ ਦੂਜੇ ਲੈ ਗਏ। ਜਦੋਂ ਫਿਰ ਖੂਹੇ ਪੈ ਜਾਂਦਾ ਬੈਠਾ ਹੀ ਚੜਾ ਲੈਂਦਾ।
ਐਨ ਕਹਿੰਦੇ ਜਿਨ੍ਹਾਂ ਨੇ ਕੱਲ ਵੀ ਵੱਡੀ ਸੇਵਾ ਕੀਤੀ ਤੇ ਅੱਜ ਵੀ ਕਹਿੰਦੇ ਵੱਡੀ ਡਿਊਟੀ ਨਿਭਾ ਰਹੇ ਆ ਪਾਣੀ ਦੇ ਉੱਪਰ।
ਮਾਂ ਨਾਲ ਖੇਡ ਮਾਰਨੀ ਧੁੱਪੇ ਮਾਰਨੀ ਜਿੰਨੇ ਦੋਵੇਂ ਭੱਜ ਗਏ ਬੜੇ ਦੌੜ ਕਰਾਈ ਦੁੱਲੇ ਨੇ, ਕਦੇ ਐਂ ਇੱਧਰ ਵੜ ਜਾਣ, ਕਦੇ ਇੱਧਰ ਵੜ ਜਾਣ, ਚੱਲ ਬੜਾ ਸੀ।
ਨਾਲ ਵੀਰ ਅੰਮ੍ਰਿਤ ਹੋਣੀ, ਚਮਕੌਰ ਹੋਣੀ, ਸੇਵਕ ਹੋਣੀ, ਜਗਰਾਜ ਹੋਣੀ, ਸਾਰੇ ਭਰਾ ਏ। ਸਾਹਮਣੇ ਕਹਿੰਦੇ ਕਟੋਰਿਆਂ ਵਾਲਾ ਔਰ ਇਹ ਸਖੀਰਿਆਂ ਵਾਲਾ ਏ, ਜ਼ਿਲ੍ਹਾ ਫਿਰੋਜ਼ਪੁਰ ਕਹਿੰਦੇ ਇਸ ਸਮੇਂ ਜ਼ਿਲ੍ਹੇ ਫਿਰੋਜ਼ਪੁਰ ਨੂੰ ਬਲੌਕ ਕਰਦਾ ਹੈ।
ਉਹ ਖੂਹੇ 'ਚ ਵੜ ਗਿਆ ਤੇ ਮਾਤਾ ਨੇ ਮਾਰ ਕੇ ਜਾਲ ਤੇ ਉਹਨੇ ਤਰੋ ਫੜ ਲਿਆ, ਉਹਨੇ ਫਿਰ ਚੁੱਪ ਕਰ ਮਾਤਾ ਓਏ ਓਏ ਏਡੀ ਬਲਾ ਚੜਦੀ
ਇਸ ਸਮੇਂ ਰਾਜੂ ਨੇ ਮਿਹਨਤ ਕੀਤੀ ਹੈ ਕਿ ਮਿਹਨਤਾਂ ਤੋਂ ਬਿਨਾਂ ਜੇ ਜੇ ਕਾਰ ਹੁੰਦੀ ਨਹੀਂ। ਨਾਲ ਕਹਿੰਦੇ ਦੁੱਬੇ ਮੁੰਡਿਆਂ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ ਦੋਨਾਂ ਭਰਾਵਾਂ ਨੇ।
ਬਾਬੇ ਦਾ ਹਾਲ ਗਦਾਬ ਦਾ
ਇਸ ਸਮੇਂ ਜੰਡੋ ਕਿਆਂ ਵਾਲੇ ਰਾਜੂ ਦੀ ਪੈਂਦੀ ਹੋਈ ਕਬੱਡੀ, ਨਾਲ ਗੁਰਜੰਟ ਹੈ, ਗੁਰਭੇੜ ਹੈ, ਮੋਹਨ ਹੈ ਤੇ ਇੱਕ ਕੰਨੀ ਤੇ ਦੁਬਲੀ ਵਾਲਾ ਸੁੱਖ ਹੈ। ਸੁੱਖ ਤੇ ਰਾਜੂ, ਸੁੱਖ ਤੇ ਰਾਜੂ, ਬੱਲੇ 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 ਬੱਲੇ, ਰਾਜੂ ਖਿੱਚ, ਰਾਜੂ ਖਿੱਚ, ਪਰ ਸੁੱਖ ਕਹਿੰਦਾ ਖਿੱਚਣ ਨਹੀਂ ਦੇਣਾ। ਨੰਬਰ ਜੰਡੋ ਕਿਆਂ ਵਾਲੇ ਰਾਜੂ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਿਆ ਹੋਇਆ ਹੈ।
ਥੋੜਾ ਸਾਲਾ ਕਦੇ ਬੰਦ ਹੀ ਕੁੱਟਦਾ ਇਹਨੂੰ ਬਾਏ ਕੁੱਟਿਆ
ਹਾਫ ਸਮਾਂ ਹੋਇਆ ਹੈ। ਨਾਲ ਵੀਰ ਸੁਖਵਿੰਦਰ ਸਿੰਘ ਜੀ ਗਿੱਲ ਖੇਤੀ ਸਟੋਰ ਵਾਲੇ ਸਾਰੇ ਭਰਾ ਕਹਿੰਦੇ ਇਹਨਾਂ ਖੇਡ ਮੈਚਾਂ ਦਾ ਆਨੰਦ।
ਯਾਰ ਡਿੱਗਣ ਲੱਗਾ ਮੈਂ ਇਹਨੂੰ ਕਿਤੇ।